ਸਾਬਕਾ ਸਿਹਤ ਮੰਤਰੀ ਸੁਰਜੀਤ ਸਿੰਘ ਜਿਆਣੀ ਨੇ ਅੱਜ ਪਿੰਡ ਕੋਟਭਾਈ ਵਿਖੇ ਲੋਕ ਸਭਾ ਹਲਕਾ ਫਰੀਦਕੋਟ ਦੇ ਗਿੱਦੜਬਾਹਾ ਵਿਧਾਨ ਸਭਾ ਹਲਕੇ ਦੇ ਬੂਥ ਸੰਮੇਲਨ ਵਿੱਚ ਹਿੱਸਾ ਲਿਆ। ਇਸ ਮੌਕੇ ਸੁਰਜੀਤ ਸਿੰਘ ਜਿਆਣੀ ਨੇ ਹਾਜ਼ਰੀਨਾਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਭਾਜਪਾ ਸਰਕਾਰ ਦੀਆਂ ਲੋਕ ਭਲਾਈ ਨੀਤੀਆਂ ਬਾਰੇ ਵਿਸਤਾਰਪੂਰਵਕ ਚਾਨਣਾ ਪਾਉਂਦਿਆਂ ਭਾਰਤੀ ਜਨਤਾ ਪਾਰਟੀ ਦਾ ਸਾਥ ਦੇਣ ਦੀ ਅਪੀਲ ਕੀਤੀ। ਇਸ ਮੌਕੇ ਸੁਰਜੀਤ ਸਿੰਘ ਜਿਆਣੀ ਨੇ ਕਿਹਾ ਕਿ ਲੋਕ ਸਭਾ ਚੋਣਾਂ ਵਿੱਚ ਜਿੱਤ ਪ੍ਰਾਪਤ ਕਰਨ ਲਈ ਪਹਿਲਾਂ ਬੂਥ ਪੱਧਰ ਤੋਂ ਜਿੱਤਣਾ ਜ਼ਰੂਰੀ ਹੈ।
ਜਨਤਾ ਪਾਰਟੀ ਦਾ ਪ੍ਰੋਗਰਾਮ ਮੀਟਿੰਗ ਆ ਤੇ ਹੁਣ ਇਹ ਬੂਥ ਸੰਮੇਲਨ ਹੈ। ਸਾਡੀ ਸੋਚ ਉੱਪਰ ਤੱਕ ਹੈ ਕਿ ਬੂਥ ਜਿੱਤਾ, ਇਲੈਕਸ਼ਨ ਜਿੱਤਾ, ਤਾਂ ਅਸੀਂ ਅਸੀਂ ਬੂਥ ਦੇ ਇੰਚਾਰਜ ਤੇ ਪੰਨਾ ਪ੍ਰਮੁੱਖ ਤੱਕ ਅਸੀਂ ਉਹ ਮੀਟਿੰਗ ਕਰਕੇ ਔਰ ਆਪਣੀ ਗੱਲ ਜਿਹੜੀ ਹੈ ਲੋਕਾਂ ਨੂੰ ਦੱਸਣੀ ਕਿ ਮੋਦੀ ਸਾਹਿਬ ਨੇ ਕੰਮ ਕੀਤੇ, ਇਹ ਅਸੀਂ ਕਰਨਾ ਹੈ। ਠੀਕ ਹੈ।
ਜਿਹੜੀ ਇੱਥੇ ਮੀਟਿੰਗ ਸੀ, ਜ਼ਿਲ੍ਹੇ ਦੀ ਸੀ ਜਾਂ?
ਇਹ ਅੱਜ ਸਿਰਫ ਇੱਕ ਅੱਜ ਗਿੱਦੜਬਾਹਾ ਵਿਧਾਨ ਸਭਾ ਦੀ ਹੈ ਔਰ ਚਾਰ ਮੰਡਲਾਂ ਦੀ।
ਇਹਦੇ ਵਿੱਚ ਕਈ ਕਈ ਤੁਹਾਡੇ ਜਿਹੜੇ ਸੀਨੀਅਰ ਹੈਗੇ ਆ ਲੀਡਰ, ਉਹ ਆਏ ਨਹੀਂ ਜੀ, ਕੀ ਕਾਰਨ ਸੀਗਾ ਜੀ?
ਉਹ ਮੀਟਿੰਗ ਦਾ ਸਰੂਪ ਹੁੰਦਾ ਹੈ ਔਰ ਜਿਸ ਸਰੂਪ ਦੇ ਨਾਲ ਮੀਟਿੰਗ ਦਾ ਲੀਡਰ ਹੁੰਦਾ, ਉਹ ਜਾਂਦਾ ਹੈ।
News Online ਦੇ ਲਈ ਗਿੱਦੜਬਾਹਾ ਤੋਂ ਕੁਲਦੀਪ ਜਿੰਦਲ ਦੀ ਰਿਪੋਰਟ।